ਸੰਗਤ ਜੀ, ਆਪਾਂ ਸੋਹਿਲਾ ਸਾਹਿਬ ਬਾਣੀ ਦਾ ਉਚਾਰਨ ਸਿੱਖ ਰਹੇ ਹਾਂ ਤੇ ਦੋ ਪੌੜੀਆਂ ਰਹਿ ਗਈਆਂ ਸੀ ਆਪਣੀਆਂ। ਠੀਕ ਆ, ਅੱਜ ਆਪਾਂ ਦੋ ਪੌੜੀਆਂ ਦੀ ਸੰਥਿਆ ਕਰਨੀ ਹੈ, ਫਿਰ ਆਪਣਾ ਕੀਰਤਨ ਸੋਹਿਲੇ ਦਾ ਜਿਹੜਾ ਜਾਪ ਆਪਾਂ ਕਰ ਰਹੇ ਸਾਂ ਇਹ ਸੰਪੂਰਨ ਹੋ ਜਾਵੇਗਾ। ਰਾਗ ਗੌੜੀ ਪੂਰਬੀ, ਪੂਰਬੀ ਪੜ੍ਹਨਾ, ਪੁਰਬੀ ਨਹੀਂ ਪੜ੍ਹਨਾ, ਪੂਰਬੀ।
ਪੂਰਬੀ।
ਹਾਂ, ਮਹੱਲਾ ਚੌਥਾ। ਇਹਨੂੰ ਕਈ ਸੰਗਤਾਂ ਨਾ ਮਹਿਲਾ ਪੜ੍ਹਦੀਆਂ, ਮੈਂ ਇੱਕ ਦੋ ਵਾਰੀ ਸੁਣੇ ਆ ਤੇ ਉਹ ਮਹਿਲਾ ਚੌਥਾ, ਮਹਿਲਾ ਨਹੀਂ ਪੜ੍ਹਨਾ, ਇਹ ਮਹੱਲਾ ਉਚਾਰਨ ਕਰਨਾ ਅਧਕ ਲਾ ਕੇ, ਮਹੱਲਾ।
ਮਹੱਲਾ।
ਹਾਂ, ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਭਰਿਆ ਤੇ ਵਿਸਰਾਮ ਹੈ। ਕਾਮ, ਹੁਣ ਮੰਮੇ ਸਿਹਾਰੀ ਲੱਗੀ ਏ, ਇੱਥੇ ਧੱਦੇ ਨੂੰ ਸਿਹਾਰੀ ਹੈ, ਇਹ ਨਹੀਂ ਬੋਲੀ ਜਾਵੇਗੀ, ਕਾਮੇ ਨਹੀਂ ਪੜ੍ਹਨਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਖੰਡਾ ਹੇ ਵੱਖ ਵੱਖ ਕਰਨੇ ਨੇ, ਖੰਡਾ ਹੇ, ਹਾਹੇ ਲਾ ਹੇ, ਇਸ ਤਰ੍ਹਾਂ ਪੜ੍ਹਨਾ। ਪੂਰਬ ਲਿਖਤ ਲਿਖੇ ਗੁਰ ਪਾਇਆ, ਇੱਥੇ ਹੁਣ ਈੜੀ ਨੂੰ ਸਿਹਾਰੀ ਹੈ, ਇਹ ਉਚਾਰਨ ਹੋਵੇਗੀ। ਪਾਇਆ,
ਪਾਇਆ।
ਹਾਂ, ਇੱਥੇ ਵਿਸਰਾਮ। ਮਨ ਹਰ ਲਿਵ ਮੰਡਲ ਮੰਡਾ ਹੇ, ਇਹ ਜਿਹੜੇ ਹਾਹੇ ਨੇ ਇਹ ਵੱਖਰੇ ਕਰਨੇ ਨੇ ਸਾਰੇ। ਕਰ ਸਾਧੂ, ਕਰ ਸਾਧੂ ਅੰਜੁਲੀ, ਇੱਥੇ ਜੱਜੇ ਨੂੰ ਲੱਗਾ ਔਂਕੜ, ਇਹ ਉਚਾਰਨ ਹੋਵੇਗਾ। ਅੰਜੁਲੀ ਪੁੰਨ ਵੱਡਾ ਹੈ, ਅੰਜੁਲੀ ਤੇ ਵਿਸਰਾਮ ਲਾਉਣਾ ਹੈ। ਪੁੰਨ ਵੱਡਾ ਹੈ, ਇੱਥੇ ਪੁੰਨ ਤੇ ਨੰਨੇ ਦੇ ਵੀ ਔਂਕੜ ਲੱਗਾ ਤੇ ਪੱਪੇ ਦੇ ਵੀ ਹੈ, ਪਰ ਪੱਪੇ ਦੇ ਔਂਕੜ ਜਿਹੜਾ ਇਹ ਬੋਲਿਆ ਜਾਵੇਗਾ। ਪੁੰਨ ਵੱਡਾ ਹੈ। ਕਰ ਡੰਡੌਤ ਪੁੰਨ ਵੱਡਾ ਹੈ, ਡੰਡੌਤ ਵਿਸਰਾਮ ਹੈ, ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨਾ ਜਾਣਿਆ, ਇੱਥੇ ਵਿਸਰਾਮ ਹੈ। ਸਾਕਤ ਹਰ ਰਸ ਸਾਦ ਨਾ ਜਾਣਿਆ, ਇੱਥੇ ਕਈ ਸੰਗਤਾਂ ਨਾ ਇਹਨੂੰ ਜਾਣਿਆ ਪੜ੍ਹ ਜਾਂਦੀਆਂ। ਸਾਕਤ ਹਰ ਰਸ ਸਾਧ ਨਾ ਜਾਣਿਆ, ਪਰ ਜਾਣਿਆ ਨਹੀਂ ਪੜ੍ਹਨਾ, ਜਾਣਿਆ ਨੰਨੇ ਦੇ ਨਾਲ ਹੁੰਦਾ ਹੈ। ਇੱਥੇ ਨਾਣਾ ਤੇ ਨਾਣੇ ਨੂੰ ਸਿਹਾਰੀ ਲੱਗੀ ਹੈ, ਇਹ ਉਚਾਰਨ ਹੋਵੇਗੀ। ਜਾਣਿਆ। ਤਿੰਨ ਅੰਤਰ ਹਉਮੈ ਕੰਡਾ ਹੇ, ਹਉਮੈ ਮੰਮੇ ਦਲਾਵਾ, ਹਉਮੈ ਕੰਡਾ ਹੇ, ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ।
ਦਲਾਵਾਂ ਧਿਆਨ ਰੱਖਣਾ, ਦਲਾਵਾਂ ਲੱਗੀਆਂ। ਚੁਭੈ ਦੁੱਖ ਪਾਵਹਿ, ਇੱਥੇ ਵਿਸਰਾਮ। ਜਮ ਕਾਲ ਸਹਿ ਸਹਿ, ਇਸ ਤਰ੍ਹਾਂ ਪੜ੍ਹਨਾ।
ਸਹਿ।
ਹਾਂ, ਸਹਿ ਦੋ ਹਾਏ ਲੱਗੇ ਨੇ। ਸਹਿ ਸਿਰ ਡੰਡਾ ਹੇ, ਹਰ ਜਨ ਹਰ ਹਰ ਨਾਮ ਸਮਾਣੇ। ਇੱਥੇ ਵਿਸਰਾਮ ਹੈ। ਹਰ ਜਨ ਨਹੀਂ ਪੜ੍ਹ ਜਾਣਾ, ਹਰ ਜਨ, ਇਸ ਤਰ੍ਹਾਂ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਹੁਣ ਇੱਥੇ ਵੇਖੋ ਤੁਸੀਂ, ਇੱਥੇ ਨੰਨਾ ਲੱਗਾ, ਇੱਥੇ ਨਾਣਾ ਆਇਆ।
ਹਾਂਜੀ।
ਨੰਨੇ ਦੀ ਤੇ ਨਾਣੇ ਦੀ ਵੱਖੋ ਵੱਖ ਤੁਸੀਂ ਆਵਾਜ਼ ਕੱਢਣੀ ਹੈ। ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਪਰਮੇਸ਼ਰ, ਇੱਥੇ ਵਿਸਰਾਮ। ਬਹੁ ਸੋਭ ਖੰਡ ਬ੍ਰਹਮੰਡਾ ਹੈ, ਬ੍ਰਹਮੰਡਾ ਹੈ। ਸਮਝ ਲੱਗ ਗਈ?
ਹਾਂਜੀ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਵਿਸਰਾਮ। ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹੈ ਤੇ ਵਿਸਰਾਮ ਲਾਉਣਾ। ਹਰ ਨਾਮੇ ਹੀ ਸੁਖ ਮੰਡਾ ਹੈ। ਸਮਝ ਲੱਗ ਗਈ ਜੀ?
ਹਾਂਜੀ।
ਹਾਂ, ਅਗਲੀ ਪੌੜੀ ਸ਼ੁਰੂ ਹੁੰਦੀ ਹੈ ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਆਪਾਂ ਪਹਿਲਾਂ ਵੀ ਸਰਵਣ ਕਰ ਚੁੱਕੇ ਹਾਂ, ਪੰਜਵਾ ਉਚਾਰਨ ਕਰਨਾ ਹੈ, ਪੰਜਵਾਂ ਨਹੀਂ ਪੜ੍ਹਨਾ। ਠੀਕ ਆ?
ਠੀਕ ਹੈ।
ਹਾਂ, ਪੰਜਵਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਹੁਣ ਇੱਥੇ ਧਿਆਨ ਰੱਖਣਾ ਤੁਸੀਂ, ਬੇਨੰਤੀ ਨਹੀਂ ਪੜ੍ਹਨਾ ਤੇ ਬੇਨਤੀ ਵੀ ਨਹੀਂ ਪੜ੍ਹਨਾ। ਇੱਥੇ ਬੱਬੇ ਨੂੰ ਲਾਂ ਲੱਗੀ ਤੇ ਨੰਨੇ ਉੱਤੇ ਟਿੱਪੀ ਆ। ਬੇਨੰਤੀ।
ਬੇਨੰਤੀ।
ਹਾਂ, ਕਰੋ ਬੇਨੰਤੀ ਸੁਣੋ। ਇੱਥੇ ਔਂਕੜ ਲੱਗਾ, ਹਾਹੇ ਨੂੰ ਹੋੜਾ ਨਹੀਂਗਾ, ਔਂਕੜ ਦੀ ਆਵਾਜ਼ ਕੱਢਣੀ ਹੈ। ਸੁਣੋ ਮੇਰੇ ਮੀਤਾ, ਵਿਸਰਾਮ। ਸੰਤ ਟਹਿਲ ਕੀ ਬੇਲਾ। ਈਹਾ, ਇੱਥੇ ਨਾ ਕਈ ਸੰਗਤਾਂ ਮੈਂ ਸੁਣੀਆਂ, ਜਦੋਂ ਸੋਹਿਲਾ ਸਾਹਿਬ ਬਾਣੀ ਦਾ ਜਾਪ ਕਰਦੀ ਹੈ ਤੇ ਈਹਾ ਪੜ੍ਹ ਜਾਂਦੀ ਹੈ, ਈਹਾ।
ਹਾਂਜੀ।
ਬਿੰਦੀ ਲਾ ਕੇ ਉਚਾਰਨ ਕਰਦੀ ਹੈ, ਪਰ ਬਿੰਦੀ ਤੋਂ ਰਹਿਤ ਪੜ੍ਹਨਾ ਹੈ ਈਹਾ।
ਈਹਾ।
ਹਾਂ, ਈਹਾ ਖਾਟ। ਹੁਣ ਇੱਥੇ ਟੈਂਕੇ ਨੂੰ ਸਿਹਾਰੀ ਆਈ ਹੈ ਤੇ ਇਹ ਸਾਇਲੈਂਟ ਹੋ ਜਾਣੀ ਹੈ। ਠੀਕ ਆ। ਹੁਣ ਗੁਰਬਾਣੀ ਦੇ ਵਿੱਚ ਇਸ ਨੂੰ ਹੋਰ ਤਰ੍ਹਾਂ ਆਪਾਂ ਟੈਂਕਾ ਬੋਲਦੇ ਆ ਨਾ, ਗੁਰਬਾਣੀ ਦੇ ਵਿੱਚ ਇਸ ਨੂੰ ਟੱਟਾ ਕਹਿੰਦੇ ਨੇ। ਗੁਰਬਾਣੀ ਵਿੱਚ ਪੰਕਤੀ 52 ਅੱਖਰੀ ਦੇ ਵਿੱਚ ਆਉਂਦੀ ਹੈ ਨਾ, ਆਪਾਂ ਉਸ ਦਾ ਵੀ ਉਚਾਰਨ ਸੰਗਤਾਂ ਨੂੰ ਦੱਸਣਾ ਹੈ। ਠੀਕ ਆ, ਇਸ ਦਾ ਸ਼ੁੱਧ ਉਚਾਰਨ ਕੀ ਹੈ, ਗੁਰਬਾਣੀ ਨੇ ਉਸ ਸ਼ਬਦ ਨੂੰ ਕਿਵੇਂ ਪੜ੍ਹਨਾ ਹੈ। ਈਹਾ ਖਾਟ ਚਲੋ ਹਰ ਲਾਹਾ, ਇੱਥੇ ਵਿਸਰਾਮ ਹੈ। ਆਗੈ ਬਸਣ ਸੁਹੇਲਾ।
ਔਧ ਘਟੈ, ਘਟੈ ਨਹੀਂ ਬੋਲਣਾ, ਘਟੈ।
ਘਟੈ।
ਹਾਂ, ਔਧ ਘਟੈ ਦਿਨਸ ਰਹਿਣਾਰੇ, ਦਿਨਸ ਨੰਨੇ ਦੇ ਨਾਲ, ਦਿਨਸ ਰਹਿਣਾਰੇ, ਨਾਣੇ ਦੀ ਆਵਾਜ਼, ਰਹਿਣਾਰੇ।
ਰਹਿਣਾਰੇ।
ਹਾਂ, ਮਨ ਗੁਰ ਮਿਲ, ਮਨ ਜਮਕੀ ਲਾ ਕੇ, ਮਨ ਗੁਰ ਮਿਲ, ਮਿਲ ਤੇ ਵਿਸਰਾਮ, ਕਾਜ ਸਵਾਰੇ। ਰਹਾਉ। ਇਹੋ ਕਈ ਸੰਗਤਾਂ ਨੂੰ ਇਹ ਪੜ ਜਾਂਦੀ ਹੈ, ਇੱਥੇ ਹੁਣ ਹਾਹੇ ਨੂੰ ਔਂਕੜ ਬੋਲਣਾ ਹੀ ਬੋਲਣਾ। ਸਮਝ ਲੱਗੀ?
ਹਾਂਜੀ।
ਹਾਹੇ ਨੂੰ ਔਂਕੜ ਕਿਤੇ ਵੀ ਆ ਜਾਏ ਨਾ ਹਾਹੇ ਨੂੰ, ਉਹ ਬੋਲਣਾ ਹੀ ਬੋਲਣਾ। ਇਹੋ ਸੰਸਾਰ ਵਿਕਾਰ ਸੰਸੇ ਮਹਿ, ਇੱਥੇ ਵਿਸਰਾਮ ਹੈ। ਤਰਿਓ ਬ੍ਰਹਮ ਗਿਆਨੀ, ਬ੍ਰਹਮ ਹਾਹੇ ਦੀ ਆਵਾਜ਼, ਬ੍ਰਹਮ।
ਬ੍ਰਹਮ।
ਹਾਂ, ਗਿਆਨੀ। ਜਿਸ ਹੈ ਜਗਾਏ ਪੀ ਆਵੈ ਇਹੋ ਰਸ। ਜਿਸ ਹੈ, ਜਿਸ ਹੈ ਪੜਨਾ। ਹਾਂ, ਜਗਾਏ ਪੀ ਆਵੈ, ਪਿਆਵੈ ਨਹੀਂ ਪੜਨਾ। ਕਈ ਸੰਗਤਾਂ ਸਿਹਾਰੀ ਲਾ ਕੇ ਆਵਾਜ਼ ਕੱਢਦੀਆਂ, ਪਿਆਵੈ, ਪੀ ਆਵੈ।
ਪੀ ਆਵੈ।
ਹਾਂ, ਬਿਹਾਰੀ ਲੱਗੀ ਹੈ, ਬਿਹਾਰੀ ਦੀ ਆਵਾਜ਼ ਕੱਢਣੀ ਹੈ, ਪੀ ਆਵੈ ਇਹੋ, ਇਹੋ ਪੜਨਾ, ਹਾਹੇ ਨੂੰ ਉੱਪਰ ਲੱਗਿਆ। ਇਹੋ ਰਸ, ਇੱਥੇ ਵਿਸਰਾਮ ਹੈ। ਅਕਥ ਕਥਾ ਤਿਨ ਜਾਨੀ, ਜਾ ਕਉ ਆਏ ਸੋਈ ਬਿਹਾਜੋ, ਬਿਹਾਜੋ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਮਝ ਲੱਗੀ?
ਹਾਂਜੀ।
ਹਰ ਗੁਰ ਤੇ ਮਨ ਹੈ ਬਸੇਰਾ, ਹਰ ਗੁਰ ਤੇ ਮਨ ਹੈ ਬਸੇਰਾ, ਨਿਜ ਘਰ ਮਹਿਲ, ਜਮਕੀ, ਨਿਜ ਘਰ ਮਹਿਲ ਪਾਵੋ ਸੁਖ ਸਹਿਜੀ, ਵਿਸਰਾਮ। ਬਹੁਰ, ਬਹੁਰ ਔਂਕੜ ਵੀ ਲਾਉਣਾ ਹੈ ਤੇ ਰਾਰੇ ਦੀ ਆਵਾਜ਼ ਪੂਰੀ ਕੱਢਣੀ, ਬਹੁਰ।
ਬਹੁਰ।
ਹਾਂ, ਨਾ ਹੋਏ ਗੋ ਫੇਰਾ, ਹੋਏ ਗੋ ਹੋਏ, ਇੱਥੇ ਈੜੀ ਨੂੰ ਸਿਹਾਰੀ ਲੱਗੀ ਹੈ।
ਹਾਂਜੀ।
ਤੇ ਇਹ ਬੋਲੀ ਜਾਵੇਗੀ ਤੇ ਨੰਨਾ ਮੁਕਤਾ ਹੈ। ਨਾ ਬਹੁਰ ਨਾ ਹੋਏ ਗੋ, ਗੱਗੇ ਹੋੜਾ ਹੈ, ਹੋਏ ਗੋ ਫੇਰਾ। ਲੱਗੀ ਸਮਝ?
ਹਾਂਜੀ।
ਅੰਤਰ ਜਾਮੀ ਪੁਰਖ ਵਿਧਾਤੇ, ਵਿਧਾਤੇ ਇਸ ਤਰ੍ਹਾਂ ਉਚਾਰਨ ਕਰਨਾ, ਧੱਦੇ ਦੀ ਆਵਾਜ਼ ਕੱਢਣੀ, ਵਿਧਾਤੇ।
ਵਿਧਾਤੇ।
ਹਾਂ, ਵਿਸਰਾਮ ਇੱਥੇ ਆ। ਸਰਦਾ ਮਨ ਕੀ ਪੂਰੇ। ਹੁਣ ਕਈ ਸੰਗਤਾਂ ਨੂੰ ਸ਼ਰਧਾ ਪੜ ਜਾਂਦੀ ਹੈ, ਸੱਸੇ ਤੇ ਬਿੰਦੀ ਲਾ ਕੇ ਸ਼ਰਧਾ, ਸ਼ਰਧਾ ਨਹੀਂ ਪੜਨਾ, ਸਰਦਾ ਪੜਨਾ, ਸੱਸਾ ਰਾਰਾ ਧੱਦੇ ਕੰਨਾ।
ਸਰਦਾ।
ਹਾਂ, ਸਰਦਾ। ਮਨ ਕੀ ਪੂਰੇ ਨਾਨਕ ਦਾਸ ਇਹ ਹੈ ਸੁਖ ਮੰਗੈ। ਇਹ ਹੈ, ਇਹ ਹੈ ਪੜਨਾ, ਇਹ ਨਹੀਂ ਪੜਨਾ।
ਈੜੀ ਨੂੰ ਸਿਹਾਰੀ, ਹਾਹੇ ਦੁਲਾਵਾਂ। ਇਹ ਹੈ।
ਇਹ ਹੈ।
ਹਾਂ, ਇਹ ਹੈ ਸੁਖ ਮੰਗੈ। ਇੱਥੇ ਬਿੰਦੀ ਤੋਂ ਰਹਿਤ ਉਚਾਰਨ ਕਰਨਾ ਹੈ। ਮੰਗੈ, ਮੰਮੇ ਕੰਨਾ ਗੱਗੇ ਦੁਲਾਵਾਂ, ਮੰਗੈ।
ਮੰਗੈ।
ਹਾਂ, ਮੰਗੈ ਨਹੀਂ ਪੜ੍ਹਨਾ, ਮੰਗੈ।
ਮਾਗੈ।
ਬਿੰਦੀ ਨਹੀਂ ਲਾਉਣੀ। ਮੰਮੇ ਕੰਨਾ ਮਾ, ਮਾ, ਮੰਮੇ ਕੰਨਾ ਤੇ ਗੱਗੇ ਦੁਲਾਵਾਂ ਮਾ ਗੈ।
ਮਾ। ਗੈ। ਮਾਗੈ।
ਹਾਂ, ਜੇ ਆਪਾਂ ਮੰਗੈ ਪੜ੍ਹਦੇ ਆ, ਮਾਂ, ਮੰਮੇ ਕੰਨਾ ਉੱਤੇ ਬਿੰਦੀ, ਮਾਂ ਬਣਦਾ।
ਹਾਂਜੀ।
ਮਾਂ, ਤੇ ਇੱਥੇ ਬਿੰਦੀ ਤੋਂ ਰਹਿਤ ਹੈ। ਮਾ ਗੈ, ਮੰਗੈ।
ਮਾਗੈ।
ਕੀ?
ਮਾਗੈ।
ਹਾਂ, ਇੱਥੇ ਵਿਸਰਾਮ ਹੈ। ਮੋ ਕੋ, ਮੋ ਮੰਮੇ ਓੜਾ ਹੈ। ਮੋ ਕੋ, ਇੱਥੇ ਕੋ ਤੇ ਮੂੰਹ ਖੁੱਲੇਗਾ। ਮੋ ਕੋ।
ਮੋ ਕੋ।
ਇਕੱਠੇ ਪੜ੍ਹਨਾ ਹੈ। ਦੱਸਣ ਵਾਸਤੇ ਤੁਹਾਨੂੰ ਮੈਂ ਐਡਿਟ ਕਰਦਾ ਕਿ ਤੁਹਾਨੂੰ ਸਮਝ ਲੱਗ ਜੇ। ਮੋ ਕੋ।
ਮੋ ਕੋ।
ਹਾਂ, ਕਰ ਸੰਤਨ ਕੀ ਧੂਰੇ, ਧੂਰੇ ਧੱਦੇ ਦੇ ਨਾਲ ਉਚਾਰਨ ਕਰਨਾ ਹੈ। ਕਰ ਸੰਤਨ ਕੀ ਧੂਰੇ। ਸਮਝ ਲੱਗ ਗਈ?
ਹਾਂਜੀ।
ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਲੱਗੀ ਸਾਰੀ ਸਮਝ?
ਹਾਂਜੀ।
ਹਾਂ ਸਾਧ ਸੰਗਤ ਜੀ, ਆਪਾਂ ਸੋਹਿਲਾ ਸਾਹਿਬ ਬਾਣੀ ਦੀ ਸੰਥਿਆ ਸੰਪੂਰਨ ਕਰ ਲਈ ਹੈ। ਅੱਗੇ ਜਿਵੇਂ ਗੁਰੂ ਸਾਹਿਬ ਜੀ ਹੁਕਮ ਕਰਨਗੇ, ਆਪਾਂ ਨੂੰ ਬਖਸ਼ਿਸ਼ ਕਰਨਗੇ, ਆਪਾਂ ਅਗਲੀ ਸੰਥਿਆ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।